ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਵਹਿੜਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ।
ਨਾਮ ਵੀਰ ਜੀ?
ਪੂਰਨ ਸਿੰਘ ਜੀ।
ਪਿੰਡ?
ਘੁਣਸ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਵਹਿੜ ਦੀ ਜਾਣਕਾਰੀ ਬਾਈ।
ਪਹਿਲੇ ਵੀ ਡੇਢ ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ।
ਇਹਦਾ ਬੱਚਾ ਮਰਿਆ ਹੋਇਆ, ਬਾਰਾਂ ਲੀਟਰ ਦੁੱਧ ਆ ਵੀਰੇ।
ਕੰਡੇ ਵਾਲਾ?
ਹਾਂ, ਨਿਆਣਾ ਚਾਹੇ ਪਾਵੇ ਕੋਈ ਨਾ ਪਾਵੇ, ਦੋਵੇਂ ਪਾਸੇ ਬਹਿ ਕੇ ਚਵਾਈ ਕਰਾਉਂਦੀ ਆ।
ਠੀਕ ਆ।
ਹਾਂ।
ਲੋ ਭਰਾ ਚੈੱਕ ਕਰ ਸਕਦੇ ਹੋ ਫਾੜੀ ਵਾਲਾ ਲੇਵਾ ਕਰਮਾਂ ਵਾਲੇ ਦਾ। ਰੇਟ ਬਾਈ ਜੀ ਦਾ?
ਡੇਢ ਫੋਨ ਦੀ ਕਰਾਂਗੇ ਵੀਰੇ ਦਾ।
ਹਾਂਜੀ, ਦੂਜੀ ਦਾ ਦੱਸੋ ਜੀ ਤੋਕੜ।
ਦੂਜੀ ਨੂੰ ਛੇ ਮਹੀਨੇ ਦੀ ਗੱਭਣ ਆ ਵੀਰੇ।
ਹਾਂਜੀ।
ਸਾਡੀ ਤਿੰਨ ਮਹੀਨੇ ਤੋਂ ਚੈੱਕ ਕਰਵਾਈ ਹੋਈ ਸੀ।
ਹਾਂਜੀ।
ਤੇ ਹੁਣ ਛੇ ਮਹੀਨੇ ਵਾਲਾ ਚੈੱਕ ਕਰਵਾ ਕੇ ਕਰ- ਲਈ ਆ ਜੀ ਤਸੱਲੀ ਤੇ। ਅੱਠ ਲੀਟਰ ਦੁੱਧ ਆ।
ਦੁੱਧ ਅੱਠ ਲੀਟਰ ਦੁੱਧ।
ਹਾਂ, ਇਹ ਵੀ ਚਾਹੇ ਨਿਆਣਾ ਪਾਵੇ ਨਾ ਪਾਵੇ, ਦੋਵੇਂ ਪਾਸੇ ਬਹਿ ਕੇ ਚਵਾਈ ਕਰਾਉਣੀ ਦੋਵੇਂ ਗਾਈਆਂ।
ਠੀਕ ਆ। ਇਹਦਾ ਰੇਟ ਜੀ?
ਠੰਡੀ ਸੀ ਹਾਂ।
ਰੇਟ?
ਰੇਟ ਫੋਨ ਤੇ ਕਰਾਂਗੇ ਦੋਵਾਂ ਦੀ ਵੀਰੇ।
ਜਾਇਜ਼ ਹੀ ਹੋਊਗਾ?
ਜਾਇਜ਼ ਹੋਣਗੇ ਦੋਵਾਂ ਦੇ ਵੀਰੇ।
ਠੀਕ ਆ।
ਇਹਦਾ ਬਸਰੂ ਮਰਿਆ ਹੋਇਆ।
ਹਾਂਜੀ।
ਰੇਟ ਬਿਲਕੁਲ ਜਾਇਜ਼ ਹੋਏਗਾ, ਬਸਰੂ ਮਰੇ ਹਿਸਾਬ ਨਾਲ ਹੀ ਰੇਟ ਹੋਏਗਾ।
ਠੀਕ ਆ। ਠੀਕ ਆ।
ਹਾਂ, ਵੱਧ ਨਹੀਂ ਹੁੰਦਾ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਇੱਕ ਤੋਕੜ ਗੱਭਣ ਤੇ ਇੱਕ ਸੂਈ ਵੀ ਸੀ, ਬੱਚਾ ਹੈ ਨਹੀਂ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੱਡੀ ਵੀਡੀਓ 'ਚ ਭਰਾ ਤੋਰਾ ਤਰਾ ਦਿਖਾਇਆ ਵਾ। ਬਾਰਿਸ਼ ਦਾ ਟਾਈਮ ਆ ਹਨਾ, ਦੇਖ ਹੀ ਰਿਹਾ ਜੀ ਬਾਰਿਸ਼ ਵੀਡੀਓ ਬਣਾ ਰਹੀ ਆ, ਰੱਬ ਵੀ ਥੋੜਾ ਜਿਹਾ ਧੱਕਾ ਕਰੀ ਜਾਂਦਾ ਜੀ। ਠੀਕ ਆ, ਓਕੇ ਬਾਏ।